ਤਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਿੱਚ ਫੁੱਟ ਪੈਣ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂਆਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਵਿਰੋਧ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਹ ਐਲਾਨ ਪਟਿਆਲਾ ਦੇ ਬਹਾਦਰਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਕਰਕੇ ਕੀਤਾ ਗਿਆ। ਇਸ ਮੌਕੇ ਕਿਸਾਨੀ ਅੰਦੋਲਨ ਦੇ ਦੌਰਾਨ ਫੰਡਾਂ ਨੂੰ ਲੈ ਕੇ ਹਿਸਾਬ ਕਿਤਾਬ ਨਾ ਦੇਣ ਦੇ ਗੰਭੀਰ ਦੋਸ਼ ਵੀ ਲਗਾਏ ਗਏ ਨੇ। ਉੱਥੇ ਹੀ ਇਕੱਠੇ ਹੋਏ ਕਿਸਾਨ ਆਗੂਆਂ ਨੇ ਦਲਬੀਰ ਸਿੰਘ ਸਿੱਧੂਪੁਰ ਨੂੰ ਕਨਵੀਨਰ ਬਣਾਇਆ। ਇਸ ਮੌਕੇ ਕਿਸਾਨ ਆਗੂ ਨੇ ਕਿਹਾ ਹੈ ਕਿ ਪਿਛਲੇ 6-7 ਸਾਲਾਂ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਪ੍ਰਧਾਨਗੀ ਦੀ ਚੋਣ ਨਹੀਂ ਹੋਈ ਹੈ। ਉਹਨਾਂ ਕਿਹਾ ਹੈ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਲਗਾਇਆ ਗਿਆ ਧਰਨਾ ਜਗਜੀਤ ਸਿੰਘ ਡੱਲੇਵਾਲ ਦਾ ਫੈਸਲਾ ਸੀ, ਜੋ ਕਿ ਅਸਫਲ ਰਿਹਾ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਹਦਾ ਅੱਜ ਕੱਲ੍ਹ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਅੱਜ ਦਾ ਜਿਹੜਾ ਕਦਮ ਚੱਕਿਆ ਲੋਕਾਂ ਨੇ, ਇਹ ਸੋਚ ਕੇ ਚੱਕਿਆ ਹੈ ਵੀ ਜਿਹੜੀ ਸਾਡੀ ਚੋਣ ਹੋਈ ਹੈ ਪੰਜਾਬ ਦੀ, ਉਹਨੂੰ 7-8 ਸਾਲ ਹੋ ਗਏ, 17 ਸ਼ਾਇਦ ਹੋਈ ਹੈ, ਵੀ ਮੁੜ ਕੇ ਉਦੋਂ ਬਾਅਦ ਚੋਣ ਨਹੀਂ ਕਰਾਈ। ਸੰਵਿਧਾਨ ਦੇ ਤੌਰ ਤੇ ਉਹ ਗਲਤ ਹੈ ਸਾਰਾ ਸਿਸਟਮ ਜਿਹੜਾ ਉਹਨਾਂ ਨੇ ਕਰਿਆ ਹੈ। ਚੋਣ ਪਹਿਲਾਂ ਸਾਡੀ 2 ਸਾਲ ਬਾਅਦ ਹੁੰਦੀ ਸੀ ਪਸੌਰਾ ਸਿੰਘ ਵਕਤ, ਡੱਲੇਵਾਲ ਨੇ 3 ਸਾਲ ਹੀ ਕਰਤੀ। 3 ਸਾਲ ਤੇ ਅਸੀਂ ਬਾਰ-ਬਾਰ ਕਹਿੰਦੇ ਰਹੇ ਵੀ ਪ੍ਰਧਾਨ ਜੀ, ਕੋਰਮ ਪੂਰਾ ਕਰੋ, ਚਾਹੇ ਉਹ ਬਲਾਕਾਂ ਦਾ ਕੋਰਮ ਹੈ, ਚਾਹੇ ਉਹ ਜ਼ਿਲ੍ਹੇ ਦਾ ਕੋਰਮ ਹੈ, ਚਾਹੇ ਉਹ ਪੰਜਾਬ ਦਾ ਹੈ। ਇਹਦੇ ਵਿੱਚ ਆਪਾਂ ਨੂੰ ਵੱਡੀ ਇੱਕ ਮਤਲਬ ਆ ਰਹੀ ਹੈ ਸਮੱਸਿਆ ਕੋਰਮ ਕਰਕੇ। ਪਰ ਡੱਲੇਵਾਲ ਸਾਹਿਬ ਨੇ ਸਾਡੀ ਗੱਲ ਇਹ ਤੇ ਨਹੀਂ ਸੁਣੀ, ਅਣਗੌਲੀ ਕਰਦਾ ਰਿਹਾ। ਛੇਕੜੇ ਇਸ ਗੱਲ ਨੂੰ ਛੱਡ ਕੇ ਸੰਵਿਧਾਨ ਤੋਂ ਉਲਟ ਡੱਲੇਵਾਲ ਸਾਹਿਬ ਨੇ ਮੈਂਬਰਸ਼ਿਪ ਕੱਟਣ ਚੋਣ ਤੋਂ ਜਵਾਬ ਮੁਨਕਰ ਹੋ ਗਿਆ ਤੇ ਉਹਨਾਂ ਨੇ ਸਾਨੂੰ 1000 ਰੁਪਇਆ ਪਿੰਡ ਨੂੰ ਲਾਤਾ ਸਿੱਧਾ ਵੀ 12,000 ਭਾਈ ਤੁਸੀਂ ਫੰਡ ਦਿਓ। ਮੈਂਬਰਸ਼ਿਪ ਵਾਲੀ ਤਾਂ ਗੱਲ ਹੀ ਦੂਰ ਚਲੀ ਗਈ ਵੀ 12,000 ਫੰਡ ਦਿਓ। ਹੁਣ ਉਹ 12,000 ਫੰਡ ਦੇ ਵਿੱਚ ਅਸੀਂ ਕਾਫੀ ਕਿਸਾਨਾਂ ਨੇ ਤੋਂ ਨਫ਼ਰਤ ਵੱਟੀ ਵੀ ਠੀਕ ਹੈ, ਸਾਤੋਂ 12,000 ਤਾਂ ਤੁਸੀਂ ਲੈ ਲਵੋ, ਪਰ ਸਾਨੂੰ ਨਾਲ ਨਾਲ ਹਿਸਾਬ ਬਾਰੇ ਤਾਂ ਦੱਸ ਦਿਓ ਵੀ ਆਪਣਾ ਹਿਸਾਬ ਕੀ ਹੈ, ਵੀ ਕਿੰਨੇ ਜ਼ਿਲ੍ਹਿਆਂ ਦੇ ਪੈਸੇ ਆ ਗਏ, ਕਿੰਨੇ ਜ਼ਿਲ੍ਹਿਆਂ ਦੇ ਪੈਸੇ ਨਹੀਂ ਆਏ, ਵੀ ਉਹ ਸਾਨੂੰ ਪਤਾ ਤਾਂ ਲੱਗ ਜਾਵੇ। ਉੱਥੇ ਜਦ ਇਹ ਗੱਲ ਆਈ ਹਿਸਾਬ ਦੀ, ਉੱਥੇ ਉਹਨਾਂ ਨੇ ਸਾਨੂੰ ਇਹ ਗੱਲ ਕਹਿਤੀ, ਕਾਕਾ ਸਿੰਘ ਕਹਿਣ ਲੱਗਿਆ ਵੀ 1,60,000 ਮੇਰਾ ਚੱਲ ਗਿਆ, ਡੱਲੇਵਾਲ ਸਾਹਿਬ ਕਹਿੰਦਾ ਵੀ 2 ਲੱਖ ਮੇਰਾ ਵੀ ਚੱਲਿਆ ਨੇ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਹੜਾ ਪੈਸਾ ਇਹਨਾਂ ਨੇ ਇਕੱਠਾ ਕਰਿਆ ਹੈ, ਵੀ ਇਹ ਤਾਂ ਸੰਵਿਧਾਨ ਦੀ ਜਮਹੂਰੀਅਤ ਦੀ ਜਿਵੇਂ ਮੰਨ ਲਓ ਵੀ ਇਹਨਾਂ ਨੇ ਅਣਤੀਰ ਕਰੀ ਹੈ, ਬਿਲਕੁਲ ਤੀਨ ਕਰੀ ਹੈ। ਕਿਉਂ ਸੈਕਟਰੀ ਦੇ ਲਵੇ ਪੈਸਾ, ਜਿਹੜਾ ਸਾਡਾ ਖਜ਼ਾਨਚੀ ਬਣਿਆ ਹੈ ਪੰਜਾਬ ਦਾ, ਉਹਦੇ ਕੋਲੇ ਪੈਸਾ ਜਾਣਾ ਚਾਹੀਦਾ। ਅੱਜ ਤੱਕ ਉਹਦੇ ਲਵੇ 7 ਸਾਲ ਦੇ ਵਿੱਚ ਕੋਈ ਪੈਸਾ ਨਹੀਂ ਗਿਆ ਖਜ਼ਾਨਚੀ ਕੋਲੇ। ਖਜ਼ਾਨਚੀ ਉਹ ਨਾਂ ਦਾ ਕਾਗਜ਼ਾਂ 'ਚ ਖਜ਼ਾਨਚੀ ਹੈ, ਸਾਨੂੰ ਨਹੀਂ ਪੈਸਾ ਕਿੱਥੇ ਜਾਂਦਾ, ਕੌਣ ਰੱਖਦਾ, ਨਾ ਕੋਈ ਸਾਨੂੰ ਹਿਸਾਬ ਦਿੰਦਾ ਜਾਂ ਪੁੱਛਦੇ ਆ, ਤੇ ਨਾ ਇਹ ਕੋਈ ਦੱਸਦਾ ਵੀ ਭਾਈ ਮਤਲਬ ਪੈਸੇ ਚੱਲੇ ਕਿੱਥੇ ਨੇ। ਇਹ ਤਾਂ ਕੋਈ ਹਿਸਾਬ ਹੀ ਨਹੀਂ ਹੁੰਦਾ ਵੀ ਮੈਂ ਕਹਿੰਦਾ ਜਾ ਕੇ ਜੀ ਮੇਰੇ ਤਾਂ 2 ਲੱਖ ਮੇਰੇ ਕੋਲੋਂ ਚੱਲ ਗਿਆ। ਸਭ ਵੱਡੀ ਸਮੱਸਿਆ ਲੋਕਾਂ ਨੇ ਸਵਾਲ ਕਰੇ ਨੇ ਪਿੰਡਾਂ 'ਚ ਵੀ ਅਸੀਂ ਮਤਲਬ ਮੰਗਤਿਆਂ ਵਾਂਗੂ ਫੰਡ ਇਕੱਠਾ ਕਰਕੇ ਲੈ ਕੇ ਜਾਂਦੇ ਹਾਂ ਪਿੰਡਾਂ 'ਚੋਂ, ਭਾਈ ਸਾਹਿਬ ਤੁਸੀਂ ਆ ਜਾਣ ਦਿਓ ਫੰਡ, ਪਰ ਸਾਨੂੰ ਐਂ ਤਾਂ ਦੱਸ ਦਿਓ ਵੀ ਫੰਡ ਦੇ ਵਿੱਚੋਂ ਕਿੱਥੇ ਕਿਹੜੇ ਜ਼ਿਲ੍ਹੇ 'ਚੋਂ ਕਿੰਨੇ ਆਏ ਨੇ, ਕਿੱਥੇ ਉਹ ਲੱਗੇ ਨੇ, ਸਾਨੂੰ ਹੁਣ ਤਾਈਂ ਨਹੀਂ ਦੱਸਿਆ। ਇਸ ਗੱਲ ਤੋਂ ਅਸੀਂ ਇਹ ਕਦਮ ਚੱਕ ਲਿਆ ਵੀ ਅਸੀਂ ਅੱਜ ਕਮੇਟੀ ਬਣਾ ਕੇ ਦਲਵੀਰ ਸਿੰਘ ਨੂੰ ਅਸੀਂ ਕਨਵੀਨਰ ਚੁਣ ਰਹੇ ਹਾਂ ਵੀ ਮਤਲਬ 6 ਮਹੀਨੇ ਸਾਡਾ ਕੰਮ ਚਲਾਉਣਗੇ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਮੇਟੀ ਹੈ, ਮੈਂਬਰਸ਼ਿਪ ਕੱਟ ਕੇ ਉਸ ਤੋਂ ਬਾਅਦ ਸੋਚਾਂਗੇ ਵੀ ਪ੍ਰਧਾਨ ਅਸੀਂ ਬਣਾਉਣਾ ਕਿਹਨੂੰ ਹੈ। ਪੰਜਾਬ ਦਾ ਪ੍ਰਧਾਨ ਇਹਨਾਂ ਨੂੰ ਬਣਾ, ਦਲਵੀਰ ਸਿੰਘ ਨੂੰ, ਕਿ ਕੋਈ ਬੰਦਾ ਸਾਨੂੰ ਹੋਰ ਠੀਕ ਲੱਗ ਰਿਹਾ ਹੈ। ਇਹਨਾਂ ਦੀ 6 ਮਹੀਨਿਆਂ ਦੀ ਕਾਰਗੁਜ਼ਾਰੀ ਦੇਖਾਂਗੇ ਵੀ ਕੀ ਹੈ।
ਇਹਦੇ ਵਿੱਚ ਸਾਰੇ ਜਥੇਬੰਦੀਆਂ ਤੁਹਾਡੇ ਨਾਲ ਨੇ ਕਿ ਇਕੱਲੇ ਤੁਸੀਂ ਹੋ ਜੀ?
ਸਰ, ਜਥੇਬੰਦੀ ਦੀ ਤੁਸੀਂ ਗੱਲ ਕਰ ਰਹੇ ਹੋ ਜੀ, ਜਥੇਬੰਦੀ 'ਚ ਕਿੰਨੇ ਤੁਹਾਡੇ ਨਾਲ ਨੇ, ਕਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ ਨੇ ਤੁਹਾਡੇ ਨਾਲ ਕਿ ਅੱਜ ਤੁਸੀਂ
ਕਿਹੜੇ ਕਿਹੜੇ ਨਾਲ?
ਸਾਡੇ ਨਾਲ ਅੱਜ ਤਕਰੀਬਨ 8 ਜ਼ਿਲ੍ਹੇ ਨਾਲ ਸਾਡੇ ਨਾਲ ਚੱਲ ਰਹੇ ਨੇ, 8 ਜ਼ਿਲ੍ਹੇ।
ਤੁਸੀਂ ਕੀ ਬਤੌਰ ਕਿੰਨੇ ਸਾਲ ਤੋਂ ਜੁੜੇ ਹੋਏ ਜੀ?
ਮੈਨੂੰ ਤਾਂ ਜੀ ਲੰਮਾ ਸਮਾਂ ਹੋ ਗਿਆ। ਅਸੀਂ ਤਾਂ ਜਿੱਦਾਂ ਜਥੇਬੰਦੀ ਨੇ ਜਨਮ ਲਿਆ ਉਦੋਂ ਦੇ ਜੁੜੇ ਆ। ਮੇਰਾ ਪਿਓ ਉਦੋਂ ਆ ਗਿਆ ਸੀ ਜਥੇਬੰਦੀ 'ਚ। ਉਹ ਰਾਜੇਵਾਲ ਲੱਖੋਵਾਲ ਦੇ ਨਾਲ ਰਿਹਾ, ਜੇਲ੍ਹ ਵੀ ਕੱਟੀ ਆ 3 ਮਹੀਨੇ। ਤੇ ਉਦੋਂ ਬਾਅਦ ਜਦ ਉਹ ਰੱਬ ਨੂੰ ਪਿਆਰੇ ਹੋ ਗਏ, ਉਦੋਂ ਬਾਅਦ ਅਸੀਂ ਛੱਡਿਆ ਨਹੀਂ। ਉਦੋਂ ਬਾਅਦ ਮੈਂ ਆ ਗਿਆ ਇਹਦੇ ਵਿੱਚ। ਉਦੋਂ ਦੀ ਮੈਂ ਡੱਲੇਵਾਲ ਸਾਹਿਬ ਨਾਲ ਚੱਲ।
ਤੁਸੀਂ ਡੱਲੇਵਾਲ ਸਾਹਿਬ ਨਾਲ ਪਹਿਲਾਂ ਇਹ ਮੀਟਿੰਗ ਰੱਖ ਲਈ ਜੀ, ਮੀਟਿੰਗ ਤੋਂ ਪਹਿਲਾਂ ਕੋਈ ਗੱਲਬਾਤ ਕਰੀ ਹੋਵੇ ਵੀ ਕੋਈ ਗੱਲ ਕਿਸੇ ਪਾਸੇ ਨੂੰ ਲੱਗੇ ਵੀ ਇਸ ਤਰ੍ਹਾਂ ਪਬਲਿਕਲੀ ਇਸ ਤਰ੍ਹਾਂ ਵੱਡੀ ਜਥੇਬੰਦੀ ਹੈਗੀ?
ਅਸੀਂ ਜੀ ਠੀਕ ਆ ਗੱਲ ਤੁਹਾਡੀ, ਇਹ ਸਵਾਲ ਤੁਹਾਡਾ ਵਧੀਆ ਹੈ, ਪਰ ਉੱਥੇ ਮੀਟਿੰਗ ਤਾਂ ਰੱਖੀ ਜਾਂਦੀ ਹੈ ਜੇ ਮੂਹਰੇ ਪ੍ਰਧਾਨ ਮੰਨ ਲਏ ਵੀ ਮੈਂ ਮੀਟਿੰਗ ਰੱਖਦਾ, ਆ ਜਾਓ ਭਾਈ, ਤੁਸੀਂ ਮੈਨੂੰ ਦੱਸੋ ਕੀ ਕਹਿੰਦੇ ਹੋ। ਜਦ ਅਸੀਂ ਇਹ ਸਵਾਲ ਕਰਦੇ ਰਹੇ, ਸਾਡੀ ਨਾ ਸੁਣੀ, ਅਸੀਂ ਤਾਂ ਫਿਰ ਪਿੱਛੇ ਮੁੜ ਘਰੀ ਬਹਿ ਗਏ।
ਨਿੱਜੀ ਤੌਰ ਤੇ ਸਵਾਲ ਕੀਤਾ ਤੁਸੀਂ ਡੱਲੇਵਾਲ ਸਾਹਿਬ ਨੂੰ ਵੀ ਇਹਦਾ ਹਿਸਾਬ ਕਿਤਾਬ, ਲੋਕਾਂ ਦਾ ਪੈਸਾ, ਕਿਸਾਨਾਂ ਦਾ ਪੈਸਾ, ਵੀ ਸਪਸ਼ਟਤਾ ਜ਼ਰੂਰੀ ਹੈ ਇਸ ਮਸਲੇ ਤੇ।
ਬਹੁਤ ਗੱਲ ਕਰੇ, ਬਹੁਤ ਗੱਲ, ਬਹੁਤ ਗੱਲ ਸਵਾਲ।
ਕੀ ਜਵਾਬ ਆਇਆ?
ਉਹ ਕਹਿੰਦਾ ਵੀ ਠੀਕ ਆ, ਹਿਸਾਬ ਅਸੀਂ ਕਰਿਆ, ਹਿਸਾਬ ਅਸੀਂ ਕਰਿਆ, ਦੱਸਤਾ ਤੁਹਾਨੂੰ ਹਿਸਾਬ ਸਾਡਾ ਹੋਇਆ ਵੀ ਜਿਵੇਂ ਉਹਦਾ 1,60,000 ਸਾਡੇ ਕੋਲ ਚੱਲਦਾ ਹੈ ਤੇ ਉਹ ਕਹਿੰਦੇ ਵੀ 2 ਲੱਖ ਸਾਡਾ ਚੱਲਦਾ ਹੈ।
ਮਤਲਬ ਉਹਨਾਂ ਨੇ ਖਰਚੇ ਗਿਣਾ ਤੇ ਆ ਜੀ ਜਿੰਨੇ ਸੀ।
ਕਿਸਾਨਾਂ ਦੀ ਇਸ ਫੁੱਟ ਦਾ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਜਿਹੜੇ ਹਲੇ ਬੜੇ ਮੁੱਦੇ ਨੇ, ਜੇ ਸ਼ੰਭੂ ਬਾਰਡਰ ਦਾ ਵਾਲੇ ਮੁੱਦੇ ਬਹੁਤ ਪਏ ਨੇ, ਕੀ ਲੱਗਦਾ ਇਹਦਾ ਨੁਕਸਾਨ ਕਿਤੇ ਨਾ ਕਿਤੇ ਕਿਸਾਨਾਂ ਨੂੰ ਨਾ ਹੋਵੇਗਾ ਜਿਹੜੀ ਫੁੱਟ ਸਾਹਮਣੇ ਆ ਰਹੀ ਹੈ?
ਦੇਖੋ ਜੀ, ਕਿਸਾਨਾਂ ਨੂੰ ਨੁਕਸਾਨ ਤਾਂ ਖਨੌਰੀ ਬਥੇਰਾ ਹੋ ਗਿਆ, ਉਹ ਤਾਂ ਫੁੱਟ ਨਹੀਂ ਤੀ ਹੈਗੀ, ਪਰ ਉੱਥੇ ਕਰੋਨਾ ਦੇ ਵਿੱਚ ਅਸੀਂ ਘਾਟੇ ਦੇ ਵਿੱਚ ਆ ਗਏ। ਜਿਹੜੀ ਮੰਗ ਨੂੰ ਅਸੀਂ ਲੈ ਕੇ ਉੱਥੇ ਚੱਲੇ ਤੇ ਉਹ ਮੰਗ 'ਚ ਜਿੱਤ ਪਾ ਨਹੀਂ ਸਕੇ, ਤਾਂ ਉਹ ਸਾਡੇ ਲੀਡਰਾਂ ਦੇ ਵਿੱਚ ਕੋਈ ਕਮੀ ਪੇਸ਼ੀ ਆਈ ਆ, ਜਿਸ ਕਰਕੇ ਅਸੀਂ ਉਹਦਾ ਸਾਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸਾਨੂੰ ਸਰਕਾਰ ਨੇ ਖਦੇੜਿਆ, ਜਦ ਇਹਨਾਂ ਦੀ ਫੜਵਾਟੀ ਨੇ ਖਦੇੜਿਆ ਸਾਨੂੰ। ਬਿਲਕੁਲ ਜਿਹੜੇ ਬੰਦੇ ਇਹਨਾਂ ਨੇ 10 ਜਥੇਬੰਦੀਆਂ ਨਾਲ ਲਈਆਂ, 9-10 ਜਥੇਬੰਦੀਆਂ, 3 ਮਹੀਨਿਆਂ ਤੋਂ ਬਾਅਦ ਉੱਥੇ ਆਪਸ ਵਿੱਚ ਤੂੰ ਤੂੰ ਦਾ ਇਹਨਾਂ ਦਾ ਤਕਰਾਰ ਆਉਣ ਲੱਗ ਗਿਆ ਆਪਸ ਵਿੱਚ। ਉੱਥੇ ਸਾਨੂੰ ਇਹ ਨਜ਼ਰ ਆਇਆ, ਜਦ ਇਹ ਗੱਲ ਆਉਂਦੀ ਰਹੀ ਉਸ ਸਾਡੇ ਲੀਡਰਾਂ ਕੋਲੋਂ, ਅੱਜ ਮੈਂ ਚਲੋ ਉਹਨਾਂ ਦਾ ਨਾਮ ਨਹੀਂ ਲੈਂਦਾ, ਵੀ ਯਾਰ ਇਹ ਕਾਮਰੇਡ ਨੇ ਥੱਲੇ ਲਾ ਕੇ ਛੱਡਾਂਗੇ। ਸਾਨੂੰ ਇੱਕ ਇਹ ਸ਼ਰਮ ਵਾਲੀ ਗੱਲ ਸੀ ਵੀ ਯਾਰ ਇਹਨਾਂ ਨੂੰ ਰਲਾਇਆ ਕਿਉਂ, ਚੰਗੇ ਕਰਕੇ ਰਲਾਇਆ ਤੁਸੀਂ, ਅੱਜ ਤੁਸੀਂ ਇਹਨਾਂ ਨੂੰ ਸ਼ਬਦ ਵਰਤਦੇ ਹੋ। ਜਦੋਂ ਉਹਦੇ ਵਿੱਚ ਇਹਨਾਂ ਦੀ ਫੁੱਟ ਵੱਧ ਗਈ ਇਸ ਗੱਲ ਦੇ ਵਿੱਚ, ਉਧਰੋਂ ਉਹ ਵੀ ਇਹਨਾਂ ਨੂੰ ਨਫ਼ਰਤ ਨਾਲ ਦੇਖਣ ਲੱਗ ਗਏ, ਸਾਡੇ ਵਾਲੇ ਪ੍ਰਧਾਨ ਵੀ ਉਹਨਾਂ ਨੂੰ ਨਫ਼ਰਤ ਨਾਲ ਦੇਖਣ ਲੱਗ ਗਏ। ਸਰਕਾਰ ਫਾਇਦਾ ਉਠਾ ਗਈ ਉਹਦਾ, ਸਾਡਾ ਕਰੋੜਾਂ ਰੁਪਈਆ ਦਾ ਨੁਕਸਾਨ ਕਰਤਾ।
ਪ੍ਰਧਾਨ ਜੀ, ਜਿਹੜੀ ਤੁਸੀਂ ਪੈਸਿਆਂ ਦੀ ਹੇਰਫੇਰ ਦੀ ਗੱਲ ਕਰ ਰਹੇ ਹੋਗੇ ਜਥੇਬੰਦੀ ਦੀ, ਇੱਕ ਤਾਂ ਜਿਹੜੇ ਕੈਸ਼ੀਅਰ ਕੀ ਤੁਹਾਡੇ ਨਾਲ ਨੇ ਜਾਂ ਕੈਸ਼ੀਅਰ ਇਸ ਗੱਲ ਦੇ
ਨਹੀਂ, ਸਾਡੇ ਨਾਲ ਕੈਸ਼ੀਅਰ ਉਰੇ ਬਿਲਕੁਲ ਨਹੀਂ ਆਇਆ।
ਫਿਰ ਕੈਸ਼ੀਅਰ ਜੇ ਕਹਿੰਦੇ ਨੇ ਕਿ ਵੀ ਬਿਲਕੁਲ ਹਿਸਾਬ ਕਿਤਾਬ ਸਹੀ ਹੈ, ਫਿਰ ਤੁਸੀਂ ਕੀ ਸੋਚਦੇ?
ਜਨਤਾ ਸਾਹਮਣੇ ਕਿਉਂ ਨਹੀਂ ਰੱਖਿਆ ਜਾ ਰਿਹਾ?
ਹਾਂ, ਉਸ ਦਾ ਗੱਲ ਜਾਂ ਕੈਸ਼ੀਅਰ ਨੂੰ ਅਸੀਂ ਪੁੱਛਦੇ ਹਾਂ ਵੀ ਭਾਈ ਸਾਨੂੰ ਤੂੰ ਜਵਾਬ ਦੇ, ਕੀ ਪੈਸੇ ਤੇਰੇ ਕੋਲੇ ਆਏ ਨੇ? ਜਿਹੜੇ ਪੰਜਾਬ ਵਾਲੇ ਕਹਿੰਦੇ ਤੇਰੇ ਲਵੇ, ਕੋਈ ਕਹਿੰਦਾ ਮੇਰੇ ਲਵੇ ਇੱਕ ਵਾਰੀ 4 ਲੱਖ ਰੁਪਇਆ ਆਇਆ, ਉਦੋਂ ਬਾਅਦ ਮੈਨੂੰ ਕਿਸੇ ਨੇ ਦੁੱਕੀ ਦਿੱਤੀ, ਉਹ ਵੀ ਮੇਰੇ ਲਵੇ 8 ਦਿਨ ਰਿਹਾ। ਉਦੋਂ ਮੈਂ ਜਿੱਦਾਂ ਦਾ 7 ਸਾਲ ਦਾ ਇਹਦੇ ਨਾਲ ਡੱਲੇਵਾਲ ਸਾਹਿਬ ਨਾਲ ਚੱਲ ਰਿਹਾ, ਅਸੀਂ ਉਹਨੂੰ ਵੀ ਸਵਾਲ ਕਰਦੇ ਹਾਂ, ਇਕੱਲੇ ਡੱਲੇਵਾਲ ਨੂੰ ਨਹੀਂ ਕਰਦੇ। ਉਹ ਕਹਿੰਦਾ ਮੇਰੇ ਪੈਸਾ ਨਹੀਂ ਆਇਆ।
ਪ੍ਰਧਾਨ ਦੀ ਚੋਣ ਹੋਏ ਨੂੰ ਕਿੰਨਾ ਚਿਰ ਹੋ ਗਿਆ ਜੀ?
ਮਤਲਬ ਮੈਨੂੰ 7-8 ਸਾਲ ਹੋ ਗਏ, 7 ਸਾਲ ਹੋ ਗਏ।
ਤੁਸੀਂ ਪਹਿਲਾਂ ਨਹੀਂ ਗੱਲ ਚੱਕੀ ਹੈਗੀ ਜੀ, ਤਾਂ ਜਦੋਂ ਤੁਸੀਂ ਕਹਿ ਰਹੇ ਹੋ ਵੀ 3 ਸਾਲ ਦਾ ਪ੍ਰੋਵੀਜ਼ਨ ਸੀਗਾ ਸਾਡਾ ਵੀ ਪ੍ਰਧਾਨ ਬਣਾਉਣ ਦਾ, ਤੇ ਉਦੋਂ ਦੀ ਕਿਉਂ ਨਹੀਂ ਗੱਲ ਚੱਕੀ?
ਅੱਜ ਨਹੀਂ ਚੱਕੀ, ਇਹ ਉਦੋਂ ਦੀ ਅਸੀਂ ਚੱਕ ਰਹੇ ਹਾਂ, ਉਦੋਂ ਦੀ ਰੌਲਾ ਪਾ ਰਹੇ ਹਾਂ ਇਹ ਗੱਲ ਦਾ। ਪਰ ਉਹ ਇਹੀ ਗੱਲ ਸਾਨੂੰ ਕਹਿੰਦਾ ਰਿਹਾ, ਪ੍ਰਧਾਨ ਜੀ ਕੋਈ ਗੱਲ ਨਹੀਂ, ਚੋਣ ਕਰਵਾ ਦਾਂਗੇ, ਚੋਣ ਕਰਵਾ ਦਾਂਗੇ।
ਦਫਾੜ ਹੋ ਗਈ ਜੀ ਜਥੇਬੰਦੀ, ਜਿਵੇਂ ਸਿੱਧੂਪੁਰਾ ਵੱਡੀ ਜਥੇਬੰਦੀ ਤੇ ਜੇਕਰ ਡੱਲੇਵਾਲ ਸਾਹਿਬ ਨਾਲ ਮੈਜੋਰਟੀ ਜਾਂਦੀ ਹੈਗੀ ਤਾਂ ਫਿਰ ਕੀ ਤੁਸੀਂ ਉਹਨਾਂ ਦਾ ਸਮਰਥਨ ਦੋਗੇ ਜਾਂ ਫਿਰ ਤੁਸੀਂ ਆਪਦੀ
ਹਾਂਜੀ। ਬਿਲਕੁਲ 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 ਨਹੀਂ ਦੇਣਗੇ। ਇਹ ਬੰਦੇ ਬੜੀ ਸੋਚ ਸਮਝ ਕੇ ਉਰੇ ਆਏ ਨੇ। ਵਿੱਚ ਕੁਝ ਬੰਦੇ ਇਹਨਾਂ ਦੇ ਵਿੱਚੋਂ ਇਹ ਗੱਲ ਕਹਿੰਦੇ ਤੇ ਵੀ ਜੇ ਤੁਸੀਂ ਕਿਸੇ ਬੰਦੇ ਨੂੰ ਆਪਣੇ ਸਿੱਧੂਪੁਰ ਦੇ ਵਿੱਚੋਂ ਅੱਗੇ ਨਹੀਂ ਲੈ ਕੇ ਆਉਂਦੇ ਤਾਂ ਅਸੀਂ ਤਾਂ ਜਸਵਿੰਦਰ ਲੌਂਗੋਵਾਲ ਨਾਲ ਜਾਵਾਂਗੇ, ਅਸੀਂ ਨਹੀਂ ਰਹਾਂਗੇ ਇਹਨਾਂ ਨਾਲ। ਇਹ ਜਿਹੜੀ ਸਾਡੀ ਗੱਲ ਸੁਣੀ ਨਹੀਂ ਜਾਂਦੀ, ਅਸੀਂ ਇੱਥੇ ਕੰਮ ਨਹੀਂ ਕਰਾਂਗੇ।
ਪ੍ਰਧਾਨ ਜੀ, ਇੱਕ ਵਾਰ ਫਿਰ ਦੱਸੋ ਜੀ, ਅਫੀਸ਼ੀਅਲੀ ਤੌਰ ਦੇ ਉੱਪਰ ਕਿੰਨੇ ਤੁਹਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇਗੇ, ਕਿੰਨੇ ਬੰਦੇ ਜਿਹੜੇ ਨੇਗੇ, ਜਿਹੜੇ ਕਾਗਜ਼ਾਂ ਦੇ ਵਿੱਚ ਜਥੇਬੰਦੀ ਦੇ ਅਹੁਦੇਦਾਰ ਨੇ, ਉਹ ਕਿੰਨੇ ਨੇ ਤੁਹਾਡੇ?
ਸਾਡੇ ਲਵੇ ਜੀ 8 ਨੇ, 8 ਜ਼ਿਲ੍ਹੇ ਨੇ ਇਸ ਟਾਈਮ ਜਿਹੜੇ ਸਾਡੇ ਨਾਲ ਸਹਿਮਤ ਹੋਏ ਨੇ।
ਕਿਹੜੇ ਕਿਹੜੇ ਜ਼ਿਲ੍ਹੇ?
ਜਿਹੜੇ ਸਹਿਮਤੀ ਦੇ ਨਾਲ, ਜਿਵੇਂ ਮੰਨ ਲਓ ਵੀ ਤਿੰਨ ਕੁ ਜ਼ਿਲ੍ਹੇ ਤਾਂ ਸਾਡੇ ਫਿਰੋਜ਼ਪੁਰ ਵਾਲੇ ਪਾਸੋਂ ਨੇ, ਉਰੇ ਆਏ ਹੋਏ ਵੀ ਨੇ, ਬਰਨਾਲਾ ਹੈ, ਸੰਗਰੂਰ ਹੈ, ਇੱਧਰ ਫਤਿਹਗੜ੍ਹ ਆ ਗਈ ਤੇ ਮੋਹਾਲੀ, ਇਹ ਤਾਂ ਇੱਧਰਲੇ ਪਾਸੇ ਚਾਰੇ ਜ਼ਿਲ੍ਹੇ ਹੈਗੇ ਇਹਨਾਂ ਦੇ ਵਿੱਚੋਂ ਆਏ ਇੱਧਰਲੇ ਪਾਸੇ।
ਪਲੈਨਿੰਗ ਕੀ ਹੈ ਤੁਹਾਡੀ ਜਿਸ ਤਰ੍ਹਾਂ ਕਿਸਾਨੀ ਮਸਲੇ ਜਿਹੜੇ ਬੜੇ ਗੰਭੀਰ ਪਏ ਨੇ, ਅੱਗੇ ਪਲੈਨਿੰਗ ਕੀ ਕਰਨ ਜਾ ਰਹੇ ਹੋ ਜਿਹੜੇ ਕਿਸਾਨਾਂ ਦੇ ਮਸਲੇ ਵੀ ਹੱਲ ਸਕਣ?
ਦੇਖੋ ਜੀ, ਜਿਹੜੇ ਮਸਲੇ ਨੇ ਨਾ, ਜਿਹੜੇ ਮਸਲੇ ਨੇ ਸਾਡੇ, ਇਹ ਮਸਲਿਆਂ ਨੂੰ ਤਾਂ ਜਦ ਅਸੀਂ ਕਿਸੇ ਸਤਾ ਦੇ ਵਿੱਚ ਆਵਾਂਗੇ ਤਾਂ ਆਪਦੇ ਤੌਰ ਤੇ ਉਹਦੀ ਵਿਚਾਰਿਆ ਜਾਊਗਾ ਨਾ। ਹਾਲ ਤਾਂ ਅਸੀਂ ਉਹਨਾਂ ਦੇ ਨਾਲੋਂ ਇੱਕ ਵੱਖਰੇ ਹੋ ਰਹੇ ਹਾਂ। ਅਸੀਂ ਪਹਿਲੀਆਂ ਤਾਂ ਜਨਮ ਲੈ ਰਹੇ ਹਾਂ, ਅਸੀਂ ਪਹਿਲੀ ਮਸਲੇ ਕਿੱਥੋਂ ਦਾ
ਨਵੀਂ ਪ੍ਰਧਾਨਗੀ ਨੂੰ ਲੈ ਕੇ ਕੋਈ ਚੋਣ ਜਲਦੀ ਰੱਖੀ ਜਾਏਗੀ ਆਪਣੇ ਪਾਸੇ?
ਨਹੀਂ ਜੀ, ਉਹੀ ਤਾਂ ਮੈਂ ਗੱਲ ਕਰ ਲਿਆ ਵੀ ਇਸ ਤੇ ਹਾਲੇ ਜਨਮ ਲੈ ਰਹੇ ਹਾਂ, ਅੱਗੇ ਵਿਚਾਰਨਾ ਵੀ ਅਸੀਂ ਕਰਨਾ ਕੀ ਹੈ, ਕੀ ਸਾਡਾ ਕੀ।
6 ਮਹੀਨੇ ਲਈ ਤੁਸੀਂ ਚੁਣਿਆ, 6 ਮਹੀਨੇ ਲਈ ਕਿਹੜੇ ਕੰਮ ਕਰੇ?
6 ਮਹੀਨਿਆਂ ਦੇ ਵਿੱਚ ਇਹ ਵਿਚਾਰ ਇਹ ਹੋਊਗੀ ਨੇ, ਮੀਟਿੰਗਾਂ ਹੋਣਗੀਆਂ, ਉਹਦੇ ਤੇ ਵਿਚਾਰਿਆ ਵੀ ਕਿਹੜੇ ਕਿਹੜੇ ਮੁੱਦੇ ਨੇ, ਕਿਹੜੇ ਕਿਹੜੇ ਮੁੱਦਿਆਂ ਦੇ ਵਿੱਚ ਆਪਾਂ ਨੂੰ ਨੁਕਸਾਨ ਹੋਇਆ, ਕਿਵੇਂ ਹੋਇਆ, ਕਾਹਤੋਂ ਹੋਇਆ, ਵੀ ਆਪਾਂ ਅੱਗੇ ਕੀ ਲੈ ਕੇ ਚੱਲਣਾ ਹੈ।
ਠੀਕ ਹੈ।
ਉਹਨਾਂ ਦੀ ਡੈਥ ਹੋਈ ਸੀ 2017 ਦੇ ਵਿੱਚ। ਉਹਨਾਂ ਦੀ ਡੈਥ ਤੋਂ ਬਾਅਦ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਸੀਗੇ, ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਫੈਸਲਾ ਲਿਆ ਕਿ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਹਦੀ ਜ਼ਿੰਮੇਵਾਰੀ ਸੌਂਪ ਦਿੰਦੇ ਹਾਂ, ਤੇ ਅਸੀਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਸੀ। ਜ਼ਿੰਮੇਵਾਰੀ ਸੌਂਪਣ ਤੋਂ ਬਾਅਦ ਪਰਿਸਥਿਤੀਆਂ ਇਹ ਪੈਦਾ ਹੋ ਗਈਆਂ ਕਿ ਡੱਲੇਵਾਲ ਸਾਹਿਬ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਨਿਭਾਉਣ ਦੇ ਵਿੱਚ ਨਾਕਾਮਯਾਬ ਰਹੇ।
ਉਹਨਾਂ ਨੇ ਜਿਹੜੀਆਂ ਗੱਲਾਂ ਮੇਰੇ ਸਾਥੀ ਸੁਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ ਨੇ ਦੱਸੀਆਂ ਨੇ, ਇਹੀ ਗੱਲਾਂ ਜਦੋਂ ਉਹ ਉੱਥੇ ਸ਼ੇਅਰ ਕਰਦੇ ਸੀਗੇ ਜਾ ਕੇ ਮੀਟਿੰਗ ਦੇ ਵਿੱਚ, ਤਾਂ ਉਹਨਾਂ ਨੂੰ ਇੱਕੋ ਗੱਲ ਕਹੀ ਜਾਂਦੀ ਸੀ ਕਿ ਚੁੱਪ ਕਰੋ ਜੀ ਤੁਸੀਂ। ਹੁਣ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਇਹ ਸਾਰੀਆਂ ਜਥੇਬੰਦੀਆਂ ਲੋਕ ਰਾਏ ਦੇ ਨਾਲ ਚੱਲਦੀਆਂ ਨੇ, ਸਾਂਝੀ ਇੱਕ ਦੂਜੇ ਦੀ ਸਲਾਹ ਨਾਲ ਚੱਲਦੀਆਂ ਨੇ, ਪਰ ਅਗਰ ਇਹਨਾਂ ਨੂੰ ਡਿਕਟੇਟਰਸ਼ਿਪ ਨਾਲ ਚਲਾਇਆ ਜਾਵੇ ਤਾਂ ਫਿਰ ਇਹ ਨਹੀਂ ਚੱਲਦੀਆਂ। ਉੱਥੇ ਹੁਣ ਤੁਸੀਂ ਇੱਕ ਗੱਲ ਮਹਿਸੂਸ ਕਰੋ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜਿਹੜੇ ਜ਼ਿਲ੍ਹੇ ਆਏ ਨੇ, ਉਹਨਾਂ ਵਿੱਚ ਚੁਣੇ ਹੋਏ ਪ੍ਰਧਾਨ ਇਹ ਸੁਰਜੀਤ ਸਿੰਘ ਸੰਗਰੂਰ ਬੈਠੇ ਨੇ ਤੇ ਬਲੌਰ ਸਿੰਘ ਬਰਨਾਲਾ ਬੈਠੇ ਨੇ ਤੇ ਸਰਦਾਰ ਰਵਿੰਦਰ ਸਿੰਘ ਮੋਹਾਲੀ ਬੈਠੇ ਨੇ, ਸਾਹਿਬ ਗੁਰਮੀਤ ਸਿੰਘ ਰੁੜਕੀ ਬੈਠੇ ਨੇ। ਇਸ ਤਰ੍ਹਾਂ ਮਤਲਬ ਸਾਡੇ ਪੰਜਾਬ ਦੇ ਪ੍ਰੈਸ ਸਕੱਤਰ ਬੈਠੇ ਨੇ ਥੇੜੀ ਸਾਹਿਬ, ਮੇਹਰ ਸਿੰਘ ਜੀ ਥੇੜੀ। ਇਹ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਕੋਲੇ ਆ ਕੇ ਗੱਲ ਕੀਤੀ ਕਿ ਤੁਸੀਂ ਦੱਸੋ। ਮੈਂ ਕਦੇ ਵੀ ਜਦੋਂ ਮੇਰੇ ਪਿਤਾ ਜੀ ਜਿੰਦਾ ਸੀਗੇ, ਮੈਂ ਕਦੇ ਜਥੇਬੰਦੀ ਦੀ ਕਿਸੇ ਮੀਟਿੰਗ 'ਚ ਨਹੀਂ ਗਿਆ, because of ਮੈਨੂੰ ਇਹ ਲੱਗਦਾ ਸੀ ਕਿ ਜਾਣਾ ਠੀਕ ਨਹੀਂ ਹੈ, ਪਾਪਾ ਫਾਦਰ ਸਾਹਿਬ ਚਲਾ ਰਹੇ ਆ, that's okay. But ਉਹਨਾਂ ਦੀ ਡੈਥ ਨੂੰ ਵੀ ਲਗਭਗ 9 ਸਾਲ ਹੋਣ ਜਾ ਰਹੇ ਨੇ, ਮੈਂ ਜਥੇਬੰਦੀ 'ਚ ਕਦੇ ਕੋਈ ਇੰਟਰਫੇਅਰ ਨਹੀਂ ਕੀਤਾ। ਪਰੰਤੂ ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਬੰਦੀ ਨੇ ਬੇਨਤੀ ਕਰੀ ਇਹਨਾਂ ਪ੍ਰਧਾਨ ਮੇਰੇ ਜਿਹੜੇ ਮੇਰੇ ਨਾਲ ਬੈਠੇ ਆ ਕਿ ਜੀ ਤੁਸੀਂ ਪ੍ਰਧਾਨ ਜੀ ਦੇ ਬੇਟੇ ਹੋ, ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ। ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ 84 ਤੋਂ ਬਾਅਦ ਬਹੁਤ ਵੱਡਾ ਸੰਤਾਪ ਭੋਗਿਆ, ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ, ਇਹਨੂੰ ਤੁਸੀਂ ਨਿਹੱਥਿਆਂ ਨੂੰ ਹਥਿਆਰਬੰਦ ਫੋਰਸਾਂ ਦੇ ਨਾਲ ਨਾ ਲੜਾਓ। ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਨੀ ਆ, ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕ ਆ ਜਿਹੜੇ ਉਹ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ, ਉਹਨਾਂ ਨਾਲ ਲੜਾਈ ਨਹੀਂ ਕਰਦੇ। ਤੁਸੀਂ ਨੇ ਉਹ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ, ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ? ਉਹ ਤੋਂ ਬਾਅਦ ਮੈਂ ਜਿਹੜੀਆਂ ਗੱਲਾਂ ਇਹਨਾਂ ਨੇ ਪਹਿਲਾਂ ਦੱਸੀਆਂ ਨੇ ਕਿ ਜਿਵੇਂ ਟਰੈਕਟਰਾਂ ਦਾ ਫੁੱਟ ਜਾਣਾ, ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਦੀ ਜੋਤ ਚਲੀ ਜਾਣੀ, ਉਹ ਸਾਰੇ ਮੈਟਰਾਂ ਦੇ ਉੱਤੇ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਤੁਸੀਂ ਦੇ ਕਾਕਾ ਕੋਟੜਾ।
ਕੀ ਲੱਗਦਾ ਬੇਵਕੂਫੀ ਦੀ ਗਈ ਉਹਨਾਂ ਦੀ?
ਐਗਜ਼ੈਕਟਲੀ। ਤੇ ਮੈਂ ਕਿਹਾ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਮੈਂ ਮੀਟਿੰਗ 'ਚ ਤੁਹਾਡੇ ਨਾਲ ਗੱਲ ਕਰਨੀ ਆ। ਉਸ ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਐਵੇਂ ਨਾ ਕਰੋ, ਜਥੇਬੰਦੀ ਨੂੰ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਚਲਾਓ, ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ ਰਾਏ ਲਓ, ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸਿਊ ਕਰੋ। ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ, ਜਦੋਂ ਕਿ ਮੇਰੇ ਪਿਤਾ ਜੀ ਨੇ ਸਥਾਪਨਾ ਕਰੀ ਹੋਵੇ ਜਥੇਬੰਦੀ ਦੀ, ਮੈਂ ਇੰਨਾ ਪੋਲਾਈਟਲੀ ਚੱਲ ਰਿਹਾ ਵਾਂ, ਉਹਨਾਂ ਨੇ ਇੱਥੋਂ ਤੱਕ ਕਹਿਤਾ, ਜਿਹਦੇ ਗਵਾਹ ਖੜੇ ਨੇ ਸਾਡੇ ਕੋਲੇ ਜੋਰਾ ਸਿੰਘ ਜੀ, ਕਹਿੰਦੇ ਵੀ ਦਲਵੀਰ ਸਿੰਘ ਨੂੰ ਉਰੇ ਕਿਹਨੇ ਬੁਲਾਇਆ, ਉਹ ਤਾਂ ਸਾਡਾ 2 ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ।
ਤੇ ਹੁਣ ਜ਼ਿੰਮੇਵਾਰੀ ਮਿਲੀ ਹੈ, ਕਿਹਦੀ ਗੱਲ ਕਰੀਏ, ਹੁਣ ਜ਼ਿੰਮੇਵਾਰੀ ਮਿਲੀ ਹੈ, ਕੀ ਮਿਲੀ ਹੈ ਤੇ ਕਿਸ ਤਰੀਕੇ ਨਾਲ ਨਿਭਾਓ?
ਹਾਂ, ਮੈਂ ਬਿਲਕੁਲ ਇਹ ਕਲੀਅਰ ਕਰ ਦਿੰਦਾ ਤੁਹਾਨੂੰ ਇਹ ਕੀ ਹੈ ਜੀ। ਇਹ ਅਸੀਂ ਅੱਜ ਕੋਈ ਬਿਲਕੁਲ ਜਥੇਬੰਦੀ ਵੱਖਰੀ ਨਹੀਂ ਕਰ ਰਹੇ ਹੈਗੇ। ਅਸੀਂ ਨੇ ਜਿਵੇਂ ਕਿ ਸਰਦਾਰ ਡੱਲੇਵਾਲ ਹੋਣਾ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕਨਵੀਨਰ ਲਗਾਤੇ ਪ੍ਰਧਾਨ ਹੁੰਦੇ ਹੋਇਆਂ, ਜਿਵੇਂ ਕਿ ਇਹ ਮੋਹਾਲੀ ਦੇ ਪ੍ਰਧਾਨ ਨੇ ਇਹਨਾਂ ਨਾਲ ਇੱਕ ਕਨਵੀਨਰ ਲਾਤਾ, ਇਹ ਪਟਿਆਲੇ ਦੇ ਪ੍ਰਧਾਨ ਨੇ ਇਹਨਾਂ ਨਾਲ ਕਨਵੀਨਰ ਲਾਤਾ, ਇਹ ਸੰਗਰੂਰ ਦੇ ਪ੍ਰਧਾਨ ਨੇ ਕਨਵੀਨਰ ਲਾਤਾ।
ਇਸੇ ਤਰੀਕੇ ਦੇ ਨਾਲ ਸਾਰੀ ਜਥੇਬੰਦੀ ਨੇ ਸਲਾਹ ਕਰੀ ਕਿ 6 ਸਾਲ ਹੋ ਗਏ ਚੋਣ ਨਹੀਂ ਹੋਈ ਹੈਗੀ। It means ਸੰਵਿਧਾਨਕ ਤੌਰ ਤੇ ਇਸ ਟਾਈਮ ਪੰਜਾਬ ਦਾ ਕੋਈ ਵੀ ਪ੍ਰੈਜ਼ੀਡੈਂਟ ਨਹੀਂ ਹੈਗਾ ਕਿਸਾਨ ਯੂਨੀਅਨ ਦਾ, ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨ ਨੇ ਔਰ ਪੰਜਾਬ ਦੇ ਵਿੱਤ ਸਕੱਤਰ, ਆਪਣੇ ਪ੍ਰੈਸ ਸਕੱਤਰ ਸਾਹਿਬ ਮੇਹਰ ਸਿੰਘ ਜੀ ਥੇੜੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਏ ਕਨਵੀਨਰ ਆ ਕੇ ਆਪਣੀਆਂ ਸੇਵਾਵਾਂ ਦਿਓ। ਇਹ ਅਸੀਂ ਤੁਹਾਡੀਆਂ ਸੇਵਾਵਾਂ 6 ਮਹੀਨੇ ਤੱਕ ਰੱਖਾਂਗੇ ਕਿਉਂਕਿ ਅਸੀਂ ਚੋਣ ਕਰਾਉਣੀ ਆ।
ਕੀ ਲੱਗਦਾ ਜੀ ਉਹ ਚੱਲਣ ਦੇ ਦੇਣਗੇ ਤੁਹਾਡੀ ਕਨਵੀਨਰ ਦੇ ਤੌਰ ਤੇ, ਜਾਂ ਤੁਸੀਂ ਲੀਗਲੀ ਇਸ ਪਾਸੇ ਤੇ ਪਹਿਲਾਂ ਵਿਚਾਰ ਕਰੀਏ ਕਿ ਆਪਸ਼ਨ ਹੈਗੀ ਕਿ ਕਨਵੀਨਰ ਲੱਗ ਸਕਦਾ?
ਦੇਖੋ ਜੀ, ਜੇ ਤੁਸੀਂ ਸੱਚ ਪੁੱਛਦੇ ਹੋ ਤਾਂ ਉਹਨਾਂ ਨੂੰ ਜਦੋਂ ਸ਼ੰਭੂ ਮੋਰਚਾ ਚੱਕਿਆ ਗਿਆ ਸੀ, ਪੰਜ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਿਰੋਜ਼ਪੁਰ, ਤਰਨਤਾਰਨ ਵਗੈਰਾ ਸੀਗੇ, ਉਹ ਪੰਜ ਤਾਂ ਉਦੋਂ ਹੀ ਛੱਡ ਗਏ ਸੀਗੇ। 7-8 ਜ਼ਿਲ੍ਹੇ ਅੱਜ ਆ ਗਏ, ਆਪਣੇ ਦੇ ਨਾਲ ਆ ਗਏ। ਉਹਨਾਂ ਕੋਲੇ ਪਿੱਛੇ ਰਹਿ ਵੀ ਕੀ ਗਿਆ ਹੈਗਾ?
ਪੰਜ ਕਿਹੜੇ ਤੁਹਾਡੇ ਨਾਲ ਹੈਗੇ, ਉਹ ਪੰਜ ਜਿਹੜੇ ਛੱਡ ਗਏ?
ਉਹਨਾਂ ਨੇ ਜੀ ਉਸੇ ਟਾਈਮ ਮਝੈਲ ਕਿਸਾਨ ਯੂਨੀਅਨ ਬਣਾ ਲਈ ਸੀ ਤੇ ਉਹਨਾਂ ਨੂੰ ਅਸੀਂ ਅੱਜ ਨਹੀਂ ਸੀ ਲੈ ਕੇ ਆ ਸਕਦੇ। ਉਹਨਾਂ ਨੂੰ ਅਸੀਂ ਨੇ ਫੈਸਲਾ ਕੀਤਾ ਹੈ ਕਿ ਸਾਨੂੰ ਅੱਜ ਦੀ ਜਿਹੜੀ ਮੀਟਿੰਗ ਆ, ਅਸੀਂ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਿੱਚ ਹੀ ਰਹਿ ਕੇ ਕੰਮ ਕਰਨਾ। ਤੁਹਾਨੂੰ ਪਸੰਦ ਹੋਇਆ ਤੁਸੀਂ ਸਾਡੇ ਨਾਲ ਜੁੜ ਜਿਓ ਆ ਕੇ, ਪਸੰਦ ਨਾ ਹੋਇਆ ਤਾਂ ਨਾ। ਕਿਉਂਕਿ ਸਭ ਤੋਂ ਵੱਡੀ ਗੱਲ ਕੀ ਹੋਈ ਆ ਜੀ, ਜਿਹੜੀ ਤੁਹਾਨੂੰ ਦੱਸਣ ਵਾਲੀ ਆ ਪ੍ਰੈਸ ਨੂੰ, ਕਿ ਇਹ ਬੰਦੇ ਜਦੋਂ ਬਣੇ, ਇਹਨਾਂ ਨੇ ਪਤਾ ਨਹੀਂ ਕੀ ਕਾਰਨ ਬਣਿਆ, ਵੱਡੇ ਵੱਡੇ ਜਿਹੜੇ ਜਥੇਬੰਦੀ 'ਚ ਕੰਮ ਕਰਦੇ ਸੀ ਲੀਡਰ, ਉਹਨਾਂ ਨੂੰ ਧੜਾ ਧੜ ਕੱਢਣਾ ਸ਼ੁਰੂ ਕਰਤਾ, ਜਿਨ੍ਹਾਂ 'ਚ ਸਰਦਾਰ ਬੋਧ ਸਿੰਘ ਮਾਨਸਾ ਨੇ, ਉਹ ਪੰਜਾਬ ਦੇ ਜਨਰਲ ਸਕੱਤਰ ਸੀਗੇ।
ਪਲੈਨਿੰਗ ਕੀਤੀ ਗਈ ਸੀ ਸ਼ੰਭੂ ਤੇ ਖਨੌਰੀ ਬਾਰਡਰ ਦੀ, ਜਿਹੜੀ ਡੱਲੇਵਾਲ ਸਾਹਿਬ ਵੱਲੋਂ ਧਰਨਾ ਆਇਆ, ਤੁਸੀਂ ਲੱਗਦੇ ਹੋ ਕਮੇਟੀ ਨਾਲ ਪੂਰੀ ਪਲੈਨਿੰਗ ਕਰਕੇ ਹੀ ਇਹ ਕਾਲ ਦਿੱਤੀ ਗਈ ਹੋਏਗੀ?
ਨਹੀਂ ਜੀ ਨਹੀਂ, ਇਹ ਤਾਂ ਮਤਲਬ ਸਾਰਾ ਕੁਛ ਹੀ ਨਾ ਦੋ ਬੰਦੇ ਹੀ ਫੈਸਲਾ ਲੈਂਦੇ ਨੇ, ਕਾਕਾ ਕੋਟੜਾ ਤੇ ਡੱਲੇਵਾਲ। ਉਹ ਕਿਸੇ ਨਾਲ ਇਹਨਾਂ ਨਾਲ ਸਲਾਹ ਨਹੀਂ ਕਰਦੇ ਜਥੇਬੰਦੀ ਨਾਲ। ਇਹੀ ਵਜ੍ਹਾ ਕਿ ਅੱਜ ਇਹ ਸਾਰੇ ਲੋਕ ਇੱਥੇ ਖੜੇ ਨੇ। ਜਿਹੜਾ ਬੰਦਾ ਬੋਲਦਾ ਉਹਨੂੰ ਜਥੇਬੰਦੀ ਚੋਂ ਕੱਢ ਦਿੰਦੇ ਨੇ। ਬੋਧ ਸਿੰਘ ਮਾਨਸਾ ਨੂੰ ਜਨਰਲ ਸਕੱਤਰ ਨੂੰ ਪੰਜਾਬ ਦੇ ਨੂੰ ਕੱਢਿਆ ਜਥੇਬੰਦੀ ਦੇ ਵਿੱਚੋਂ। ਉਹ ਤੋਂ ਬਾਅਦ ਆਹ ਜੋਰਾ ਸਿੰਘ ਖੜੇ ਨੇ ਪਟਿਆਲਾ, ਇਹਨਾਂ ਨੂੰ ਕੱਢਤਾ। ਕੱਲ ਪਰਸੋਂ ਆ ਕੇ ਕਾਕਾ ਕੋਟੜਾ ਫਤਿਹਗੜ੍ਹ ਸਾਹਿਬ ਕਹਿ ਗਏ ਕਿ ਮੈਂ ਗੁਰਮੀਤ ਸਿੰਘ ਰੁੜਕੀ ਨੂੰ ਜਥੇਬੰਦੀ ਚੋਂ ਕੱਢ ਦੇਣਾ।
ਵੀਰ ਜੀ, ਹੁਣ ਜੇ ਲਗਾਏ ਕਨਵੀਨਰ ਦਾ ਵਿਰੋਧ ਕੀਤਾ ਜਾਂਦਾ, ਉਹਨਾਂ ਵਿਰੋਧ ਦੇ ਅੱਗੇ ਜਥੇਬੰਦੀ ਕੀ?
ਕਿਵੇਂ ਜੀ?
ਜੇ ਤੁਹਾਡੇ ਕਨਵੀਨਰ ਲਗਾਏ ਗਏ ਨੇ, ਉਹਨਾਂ ਦਾ ਵਿਰੋਧ ਕੀਤਾ ਜਾਂਦਾ, ਤੁਹਾਡੀ ਨਹੀਂ ਚੱਲਣ ਦਿੰਦੇ, ਫਿਰ ਅੱਗੇ ਜਥੇਬੰਦੀ ਕੀ ਕਰੇਗੀ?
ਇਹ ਸਾਰਾ ਕੁਝ ਜੀ ਸੰਗਤ ਤੇ ਨਿਰਭਰ ਹੁੰਦਾ। ਤੁਸੀਂ ਅੱਜ ਦੇਖੋ ਕਿੰਨੀ ਸੰਗਤ ਆਈ ਆ, ਇਹ ਸੰਗਤ ਤੇ ਨਿਰਭਰ ਹੁੰਦਾ। ਸੰਗਤ ਨੇ, ਦਸਵੇਂ ਪਾਤਸ਼ਾਹ ਕਹਿੰਦੇ ਆ, ਕਹੂ ਆਪਣਾ, ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈਂ, ਮੋਕੋ ਗਰੀਬ ਕਰੋੜ ਪੜੇ ਹੈਂ। ਕੋਈ ਬੰਦਾ ਪ੍ਰਧਾਨ ਨਹੀਂ ਹੁੰਦਾ, ਕੋਈ ਕੁਝ ਨਹੀਂ ਹੁੰਦਾ ਜਦ ਤੱਕ ਸੰਗਤ ਨਹੀਂ ਉਹਨਾਂ ਦੇ ਨਾਲ।
ਜਿਹੜੇ ਜਗਜੀਤ ਸਿੰਘ ਡੱਲੇਵਾਲ ਹੈ, ਉਹਨਾਂ ਨੂੰ
ਜੈਕਾਰਾ ਵੀ ਲਾ ਦਿਓ।